Now getting test drive ਜੋ ਹੈਗੇ ਉਹ ਲੈਣਾ ਸ਼ੁਰੂ ਕਰ ਚੁੱਕੇ ਨੇ ਔਰ ਅੱਛੀ ਬੁਕਿੰਗਸ ਵੀ ਅਸੀਂ ਨੋਵੈਲਟੀ Tata ਦੇ ਵਿੱਚ ਕਰ ਚੁੱਕੇ ਹਾਂ। ਤਿੰਨ ਸੌ ਪਚਾਸੀ ਦਾ ਬੂਟ ਸਪੇਸ ਇਨਕਰੀਜ਼ ਹੋ ਚੁੱਕਾ ਹੈ, ਜੋ ਕਿ ਪੁਰਾਣੀ ਗੱਡੀ ਦੇ ਵਿੱਚ ਥੋੜਾ ਘੱਟ ਸੀਗਾ। ਪਲੱਸ ਵੈਂਟੀਲੇਟਡ ਸੀਟਸ ਇੰਟਰੋਡਿਊਸ ਹੋ ਚੁੱਕੀਆਂ ਹੈ। ਤਿੰਨਾਂ ਵੇਰੀਐਂਟ ਇੰਟਰੋਡਿਊਸ ਹੈ ਸਰ, ਪੈਟਰੋਲ 'ਚ ਵੀ ਅਵੇਲੇਬਲ ਹੈ, ਡੀਜ਼ਲ 'ਚ ਵੀ ਹੈ ਤੇ C N G ਦੇ ਵਿੱਚ ਵੀ ਅਵੇਲੇਬਲ। ਦੀ ਜਿਹੜਾ ਸੈਗਮੈਂਟ ਹੈ, ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਹੁੰਦਾ ਹੈ ਸੇਫਟੀ, ਫੀਚਰ ਤੇ ਪ੍ਰਾਈਸ। ਸੋ ਇਹ ਤਿੰਨੋਂ ਚੀਜ਼ਾਂ ਦਾ ਅਸੀਂ ਬੈਸਟ ਕੰਬੀਨੇਸ਼ਨ ਇਸ ਨਿਊ ALtroz ਦੇ ਵਿੱਚ ਕੀਤਾ ਹੈ। ਇਹਦਾ ਪ੍ਰਾਈਸ ਜਿਹੜਾ ਸਟਾਰਟ ਹੈ, ਉਹ ਛੇ ਪੁਆਇੰਟ ਅੱਠ ਨੌਂ ਤੋਂ ਲੱਖ ਤੋਂ ਸਟਾਰਟ ਹੈ। Thank you ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰਿਆਂ ਦਾ ਇਸ ਨਿਊ ALtroz ਦੀ ਲਾਂਚ ਤੇ। ਸੋ ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਦਾ ਤੇ ਸਾਰੇ ਟੀਮ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜੋ ਨੋਵੈਲਟੀ Tata ਦੇ ਵਿੱਚ ਤੁਸੀਂ ਆਏ ਤੇ ਇਸ ਨਵੀਂ ਲਾਂਚ ਨੂੰ ਤੁਸੀਂ ਇੰਨਾ ਪਿਆਰ ਦਿੱਤਾ ਹੈ। ਆਲਰੇਡੀ ਤੁਸੀਂ ਦੇਖ ਰਹੇ ਹੋ ਕਿ ਸ਼ੋਰੂਮ ਦੇ ਵਿੱਚ ਕਾਫੀ ਰਸ਼ ਹੋ ਚੁੱਕਾ ਹੈ। People are now getting test drive ਜੋ ਹੈਗੇ ਉਹ ਲੈਣਾ ਸ਼ੁਰੂ ਕਰ ਚੁੱਕੇ ਨੇ ਔਰ ਅੱਛੀ ਬੁਕਿੰਗਸ ਵੀ ਅਸੀਂ ਨੋਵੈਲਟੀ Tata ਦੇ ਵਿੱਚ ਕਰ ਚੁੱਕੇ ਹਾਂ। So first of all, thank you for everybody. ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਅੱਜ ਨਵੀਂ ALtroz Tata motor ਨੇ ਸਾਨੂੰ ਪ੍ਰੈਜ਼ੈਂਟ ਕੀਤੀ ਹੈ, ਜੋ ਕਿ ਸੇਫਟੀ, ਫੀਚਰਸ ਔਰ ਪ੍ਰਾਈਸ ਦਾ ਬੈਸਟ ਕੰਬੀਨੇਸ਼ਨ ਹੈ for our Indian customers.
ਪਹਿਲਾਂ ਦੇ ALtroz ਦੇ ਨਾਲ ਨਏ ਫੀਚਰ ਕਿਹੜੇ ਨੇ?
Okay, so sir, ਇਹ ਜਿਹੜੀ ਟੋਟਲੀ ਨਿਊ ALtroz ਆ ਗਈ ਹੈ, ਇਹਦੇ ਵਿੱਚ front new L E D lamp add ਹੋ ਗਿਆ ਹੈ, ਇਹਦੇ ਵਿੱਚ ਫਲਸ਼ ਡੋਰ ਹੈਂਡਲ ਐਡ ਹੋ ਗਏ ਨੇ, ਅਲੋਏ ਵੀਲ ਆ ਗਏ ਨੇ, ਅਹ ਇਹਦੇ ਵਿੱਚ ਰੂਫ ਕੰਟਰੋਲ ਆ ਚੁੱਕਾ ਹੈ, ਜੋ ਵਾਇਸ ਕੰਟਰੋਲ ਰੂਫ ਆ ਚੁੱਕਾ ਹੈ। ਤਿੰਨ ਸੌ ਪਚਾਸੀ ਦਾ ਬੂਟ ਸਪੇਸ ਇਨਕਰੀਜ਼ ਹੋ ਚੁੱਕਾ ਹੈ, ਜੋ ਕਿ ਪੁਰਾਣੀ ਗੱਡੀ ਦੇ ਵਿੱਚ ਥੋੜਾ ਘੱਟ ਸੀਗਾ। ਪਲੱਸ ਵੈਂਟੀਲੇਟਡ ਸੀਟਸ ਇੰਟਰੋਡਿਊਸ ਹੋ ਚੁੱਕੀਆਂ ਹੈ। So there are multiple feature, plus ਇਹਦੇ ਅੰਦਰ ਜੋ ਸਾਡਾ ਮਿਊਜ਼ਿਕ ਸਿਸਟਮ ਹੈ, ultra wide music system ਦਸ ਪੁਆਇੰਟ ਦੋ ਪੰਜ ਇੰਚੀ ਦਾ, ਉਹ ਇੰਟਰੋਡਿਊਸ ਹੋ ਚੁੱਕਾ ਹੈ। ਇਹ ਅਰਾਊਂਡ ਪੰਜ ਵੇਰੀਐਂਟਸ ਲਾਂਚ ਹੋਈ ਹੈ ਸਰ। ਕਲਰ ਸਾਰੇ ਅਵੇਲੇਬਲ ਨੇ ਸਰ, ਇਹਦੇ ਵਿੱਚ ਬਲੈਕ ਵੀ ਹੈ, ਵਾਈਟ ਵੀ ਹੈ, ਗ੍ਰੇ ਵੀ ਹੈ, ਕਲਰ ਆ ਵੀ ਤੁਹਾਡੇ ਸਾਹਮਣੇ ਰੈੱਡ ਕਲਰ ਜਿਹੜਾ ਹੈਗਾ, orange, so you can see ਇਹ ਵੀ ਕਲਰ ਅਵੇਲੇਬਲ ਹੈ। ਤਿੰਨਾਂ ਵੇਰੀਐਂਟ ਚ ਇੰਟਰੋਡਿਊਸ ਹੈ ਸਰ, ਪੈਟਰੋਲ ਚ ਵੀ ਅਵੇਲੇਬਲ ਹੈ, ਡੀਜ਼ਲ ਚ ਵੀ ਹੈ ਤੇ C N G ਦੇ ਵਿੱਚ ਵੀ ਅਵੇਲੇਬਲ ਹੈ। ਵੇਟਿੰਗ ਸਰ ਦੇਖੋ, it is depend upon variant to variant, ਠੀਕ ਹੈ। ਹਾਲੇ ਅ, ਜਿਸ ਤਰੀਕੇ ਨਾਲ ਬੁਕਿੰਗ ਆ ਰਹੀ ਹੈ, ਸੋ ਉਸ ਹਿਸਾਬ ਨਾਲ ਵੇਟਿੰਗ ਪੀਰੀਅਡ ਇੰਟਰੋਡਿਊਸ ਬਣਦੇ ਜਾ ਰਹੇ ਨੇ, ਬਟ ਐਜ਼ ਸੱਚ ਕੋਈ ਇਸ਼ੂ ਵਾਲੀ ਗੱਲ ਨਹੀਂ ਹੈ, because ਹਰ ਗੱਡੀ ਦਾ ਹਰ ਵੇਰੀਐਂਟ ਸਾਡੇ ਕੋਲ ਅਵੇਲੇਬਲ ਹੈ। ਬਸ ਬੇਸਡ ਅਪਨ ਨਾ ਵੇਰੀਐਂਟ ਡਿਮਾਂਡ ਜਿਹੜੀ ਬੁਕਿੰਗ ਆ ਉਹ ਅ, ਜਾਂ ਵੇਟਿੰਗ ਪੀਰੀਅਡ ਉਹ ਇੰਟਰੋਡਿਊਸ ਹੁੰਦਾ ਹੈ।
ਆਲ ਨਿਊ ALtroz ਦੇ ਨਾਲੇ ਅਗਰ ਪ੍ਰਾਈਸ ਦੀ ਗੱਲ ਕਰੀਏ, ਇਸ ਪ੍ਰਾਈਸ ਦੇ ਵਿੱਚ ਬਾਕੀ ਗੱਡੀਆਂ ਨਾਲ ਕੰਪੇਅਰ ਕਰੀਏ ਤਾਂ ਕਿੰਨਾ ਐਡਵਾਂਸ ਹੈ?
ਦੇਖੋ ਸਰ, ਬਹੁਤ ਵਧੀਆ ਕੁਐਸਚਨ ਹੈ, because ਸਭ ਤੋਂ ਜ਼ਿਆਦਾ ਇੰਪੋਰਟੈਂਸ ਇਸ ਬ੍ਰੈਕਟ ਹੈ ਪ੍ਰੀਮੀਅਮ ਹੈਚਬੈਕ ਦੀ ਜਿਹੜਾ ਸੈਗਮੈਂਟ ਹੈ, ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਹੁੰਦਾ ਹੈ ਸੇਫਟੀ, ਫੀਚਰ ਤੇ ਪ੍ਰਾਈਸ। ਸੋ ਇਹ ਤਿੰਨੋਂ ਚੀਜ਼ਾਂ ਦਾ ਅਸੀਂ ਬੈਸਟ ਕੰਬੀਨੇਸ਼ਨ ਇਸ ਨਿਊ ALtroz ਦੇ ਵਿੱਚ ਕੀਤਾ ਹੈ। ਇਹਦਾ ਪ੍ਰਾਈਸ ਜਿਹੜਾ ਸਟਾਰਟ ਹੈ, ਉਹ ਛੇ ਪੁਆਇੰਟ ਅੱਠ ਨੌਂ ਤੋਂ ਲੱਖ ਤੋਂ ਸਟਾਰਟ ਹੈ।
ਨਵੀਂ ਗੱਡੀ ਲਾਂਚ ਹੋਈ, ਤੁਸੀਂ
ਐਬਸੋਲੂਟਲੀ ਸਰ, ਐਬਸੋਲੂਟਲੀ, ਬਹੁਤ ਵਧੀਆ। ਅ, ਸਾਡੇ ਅ, ਜਿਸ ਤਰੀਕੇ ਨਾਲ ਹੁਣ ਨਵੀਂ ਲਾਂਚ ਹੋਈ ਆ, ਮੈਂ ਚਾਹਾਂਗਾ ਕਿ ਅੰਮ੍ਰਿਤਸਰ ਵਾਸੀ ਆਣ, ਨੋਵੈਲਟੀ Tata ਦੇ ਵਿੱਚ ਟੈਸਟ ਡਰਾਈਵ ਲੈਣ। So there are some special gifts for a test drive. ਠੀਕ ਹੈ, ਨਵੀਂ ਗੱਡੀ ਆਈ ਹੈ, ਨਵ- ਗੱਡੀ ਉੱਪਰ ਤਾਂ ਕੋਈ ਐਸਾ ਕੋਈ ਡਿਸਕਾਊਂਟ ਦਾ ਸਕੀਮ ਨਹੀਂ ਹੈਗਾ, ਬਟ ਡੈਫੀਨਿਟਲੀ ਅਸੀਂ ਹਰ ਟੈਸਟ ਡਰਾਈਵ ਤੇ ਜਾਂ ਕੋਈ ਨਾ ਕੋਈ ਅ, ਜੋ ਹੈ, ਹਾਂ, exchange facility is available, sir. Exchange facility ਜੋ ਹੈਗੀ ਹੈ, ਉਹ ਅਵੇਲੇਬਲ ਹੈ। ਅ, ਸਾਡੀ ਟੀਮ ਇਕਵਿਪਡ ਹੈ, ਪੂਰੇ ਸੱਤੋਂ ਦਿਨ ਸ਼ੋਰੂਮ ਓਪਨ ਨੇ ਤੇ ਤੁਸੀਂ ਜਦੋਂ ਵੀ ਆਓ ਟੈਸਟ ਡਰਾਈਵ ਵਾਸਤੇ ਜਾਂ ਐਕਸਚੇਂਜ ਵਾਸਤੇ, so we have a good team for exchange also.
Sir, ਸਾਰੇ ਮਾਡਲ ਅਵੇਲੇਬਲ ਹਨ?
ਸਾਰੇ ਮਾਡਲ ਅਵੇਲੇਬਲ ਹੈ ਸਰ।